ਇਹ ਸਾਡੇ ਸਾਹਮਣੇ ਇੱਥੇ ਇੱਕ ਬਜ਼ੁਰਗ ਔਰਤ 10 ਤੋਂ 12 ਸਾਲ ਤੋਂ ਮਸਾਲਾ ਮਿਰਚਾ ਪਿਸ ਪਸਾਈ ਦਾ ਕੰਮ ਕਰਦੀ ਸੀ ਪਹਿਲਾਂ ਇਹਦੇ بیٹے ਦੀ ਸੁਸਾਈਡ ਕਰਨ ਦੇਫਤ ਹੋ ਗਈ ਸੀ ਉਹ ਆਪਣੇ ਘੇਕੇ ਵਾਪਸ ਚਲੀ ਗਈ ਸੀ ਜੀ ਇਹ ਕੁੜੀ ਪਹਿਲਾਂ 3-4 ਮਹੀਨੇ ਤੋਂ ਪਹਿਲਾਂ ਸਮਾਨੇ ਕਿਸੇ ਫੈਕਟਰੀ ਚ ਜੌਬ ਕਰਦੀ ਸੀ ਹੁਣ ਤਿੰਨ-ਚਾਰ ਮਹੀਨੇ ਤੋਂ ਇਹ ਲਗਾਤਾਰ ਆਪਣੀ ਮਾਂ ਨੂੰ ਰੋਜ਼ ਕੁੱਟਣਾ ਰੋਜ਼ ਕਰਨਾ ਰੋਜ਼ ਇਹਨਾਂ ਦੇ ਕਲੇਸ਼ ਹੁੰਦਾ ਸੀ ਉੱਤਦੀ ਸੀ ਕਰਦੀ ਸੀ ਅੱਜ ਸਵੇਰੇ ਇਸ ਨੇ ਆਪਣੀ ਮਾਂ ਸਾਡੇ ਦਸਣ ਤੋਂ ਪਹਿਲਾਂ ਸਾਡੇ ਕੋਲੇ ਇਹ ਕਰੀਬ 3 ਵਜੇ ਦੇ ਕਰੀਬ ਪੋਸਟ ਆਫਿਸ ਦੇ ਵਿੱਚ ਗਈ ਰਕੇਸ਼ ਕੋਲੇ ਉਹਨੂੰ ਕਿਹਾ ਵੀ ਮੇਰੀ ਮਦਰ ਬੈਂਡ ਤੋਂ ਗਿਰ ਗਈ ਜਦੋਂ ਆ ਕੇ ਉਹਦੀ ਸਿਚੁਏਸ਼ਨ ਦੇਖੀ ਉਹ ਹੂਨ ਨਾਲ ਲੱਤਪਾ ਥੋਈ ਹੋਈ ਸੀ ਹੂਨ ਨਾਲ ਲੱਤਪਾ ਦੇਖ ਕੇ ਅਸੀਂ ਨਾਲ ਦੀ ਨਾਲ ਪੁਲਿਸ ਨੂੰ ਇਨਫਾਰਮ ਕਰਿਆ ਪੁਲਿਸ ਨੇ ਆ ਕੇ ਆਪਣੀ ਇਨਕੁਆਰੀ ਕੀਤੀ ਪੁਲਿਸ ਨੇ ਜਦੋਂ ਇਨਕੁਆਰੀ ਕੀਤੀ ਪੁਲਿਸ ਨੇ ਦੇਖਿਆ ਤਾਂ ਉਹਦੇ ਬਹੁਤ ਬੁਰੀ ਤਰ੍ਹਾਂ ਸਾਰੇ ਸ਼ਰੀਰ ਤੇ ਸੱਟਾਂ ਲੱਗੀਆਂ ਸੀ ਮੂੰਹ ਤੇ ਫੇਰ ਪੁਲਿਸ ਨੂੰ ਥਾਪੀ ਵੀ ਬਰਾਮਦ ਹੋ ਗਈ ਜੋ ਖੂਨ ਨਾਲ ਲਥਪਥ ਸੀ ਜਿਸ ਨਾਲ ਉਹਨੇ ਉਹਦੇ ਤੇ ਹਮਲਾ ਕੀਤਾ ਤਾਂ ਮਾਰੀ ਇਹ ਤੁਸੀਂ ਦੇਖਿਆ ਹੀ ਆਪ ਦੇਖੋ ਜੀ ਇੱਥੇ ਰੋਜ਼ ਇੱਕ ਮਹੀਨੇ ਤੋਂ ਰੈਗੂਲਰ ਇਹਨੂੰ ਮਾਰਦੀ ਸੀ ਇੱਕ ਦੋ ਵਾਰੀ ਪੁਲਿਸ ਵੀ ਆਈ ਹੈ ਜੋ ਸਿਚੁਏਸ਼ਨ ਬੋਡੀ ਤੋਂ ਲੱਗਦੀ ਹੈ ਹੋਰ ਕਿਸੇ ਦੀ ਕੋਈ ਐਂਟਰੀ ਨਹੀਂ ਹੋਈ ਇਹਨੇ 3-4 ਘੰਟੇ ਦੇ ਕਰੀਬ ਕਿਸੇ ਨੂੰ ਦੱਸਿਆ ਨਹੀਂ ਵੀ ਮੇਰੀ ਮਾਰ ਗਿਰਗੀ ਜਾਂ ਹੋਰ ਕੁਝ ਇਹ ਨਾ ਪਾਰਕ ਸੁਈਏ ਕੋਈ ਆਵਾਜ਼ ਆਵਾਜ਼ ਜੀ ਇਹ ਨਹੀਂ ਪਤਾ ਜੀ ਸਵੇਰ 3-4 ਵਜੇ ਦੀ ਹੋਣੀ ਇਹ ਤਾਂ 2 ਵਜੇ ਤੋਂ ਬਾਅਦ ਅਪ੍ਰੋਕਸੀਮੇਟਲੀ ਗਈ ਹੈ ਉਹਦੇ ਕੋਲ ਕਿੰਨੇ ਕ ਸਮੇਂ ਤੁਰੇ ਰਹੇ ਸੀ ਇਹ ਉਹ ਜੀ 8-10 ਸਾਲ ਦੇ ਇਹ ਮਤਲਬ ਇਹ ਕਿ 35 ਤੋਂ 40 ਸਾਲ ਕੁੜੀ ਦੀ ਉਮਰ ਸੀ ਨਿੱਕੂ ਰਾਣੀ ਮਾਤਾ ਦੀ ਉਮਰ ਹੋਊਗੀ ਅਪ੍ਰੋਕਸੀਮੇਟਲੀ 70 ਸਾਲ ਅੱਜ ਨਾ ਸਾਨੂੰ ਤਲਾਹ ਮਿਲੀ ਸੀ ਕਿ ਮੂਰਤੀ ਪਤਨੀ ਸੋਨ ਲਾਲ ਵਾਸੀ ਗਊਸ਼ਾਲਾ ਚੌਂਕ ਭਵਾਨੀਗੜ੍ਹ ਦੀ ਮੌਤ ਹੋ ਗਈ ਹੈ ਜਿਸ ਦੇ ਸਬੰਧ ਦੇ ਵਿੱਚ ਅਸੀਂ ਇੱਥੇ ਮੌਕੇ ਤੇ ਪਹੁੰਚੇ ਹਾਂ ਤੇ ਇਹਦੇ ਵਾਰਸਾਂ ਦੇ ਬਿਆਨ ਹਾਸਲ ਕਰਨ ਪ੍ਰੰਤ ਜੋ ਵੀ ਕਾਨੂੰਨੀ ਕਾਰਵਾਈ ਬਣਦੀ ਹੋਈ ਉਹ ਅਮਲ ਵਿੱਚ ਲਿਆਂਦੀ ਹੈ